ਬੱਚੇ ਦੀ ਦਾਤ ਬਖਸ਼ੀ। Satguru Jagjit Singh Ji ਧੰਨ ਹਨ ਤੇ ਸਤਿਗੁਰੂ ਜੀ ਦੇ ਇਲਾਜ ਕਰਨ ਦੇ ਤਰੀਕੇ ਵੀ ਅਨੋਖੇ ਹਨ। ਸਤਿਗੁਰੂ ਜੀ ਨੇ ਬੀਬੀ ਗੁਰਵਿੰਦਰ ਕੌਰ ਜੀ ਨਾਲ ਕੀ ਕੋਤਕ ਕੀਤਾ, ਇਹ ਸਾਖੀ ਸੁਣੋ। ਭੈਣੀ ਸਾਹਿਬ ਰਹਿਣ ਵਾਲੇ ਬੀਬੀ ਸੁਖਵਿੰਦਰ ਕੌਰ ਜੀ ਦੱਸਦੇ ਹਨ ਕਿ ਉਹਨਾਂ ਦੀ ਬੇਟੀ ਗੁਰਵਿੰਦਰ ਕੌਰ ਦਾ ਵਿਆਹ ਅਕਤੂਬਰ ਸੰਨ 2010 ਨੂੰ ਹੋਇਆ ਸੀ। ਗੁਰਵਿੰਦਰ ਕੌਰ ਦੇ ਡੇਢ ਸਾਲ ਤੱਕ ਕੋਈ ਬੱਚਾ ਨਹੀਂ ਹੋਇਆ। ਉਸਦੇ ਸਹੁਰਿਆਂ ਨੇ ਕਈ ਡਾਕਟਰਾਂ ਨੂੰ ਵਿਖਾਇਆ ਅਤੇ ਡਾਕਟਰ ਦੇ ਦੱਸੇ ਮੁਤਾਬਕ ਦਵਾਈਆਂ ਵੀ ਖੁਆਈਆਂ, ਪਰ ਕੋਈ ਫਰਕ ਨਹੀਂ ਪਿਆ। ਬੀਬੀ ਸੁਖਵਿੰਦਰ ਕੌਰ ਜੀ ਨੇ ਆਪਣੀ ਬੇਟੀ ਨੂੰ ਭੈਣੀ ਸਾਹਿਬ ਬੁਲਾਇਆ। ਬੀਬੀ ਜੀ ਆਪਣੀ ਬੇਟੀ ਨਾਲ ਮਾਤਾ ਚੰਦ ਕੌਰ ਜੀ ਕੋਲ ਗਏ ਤੇ ਸਾਰਾ ਕੁਝ ਦੱਸਿਆ। ਮਾਤਾ ਜੀ ਨੇ ਕਿਹਾ ਕਿ ਦਵਾਈਆਂ ਨਹੀਂ ਖਾਣੀਆਂ, ਤੁਸੀਂ ਭਜਨ ਕਰੋ। ਮਾਤਾ ਜੀ ਨੇ ਕਿਹਾ ਕਿ ਮੈਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ ਕਰਾਂਗੀ। ਬੀਬੀ ਗੁਰਵਿੰਦਰ ਕੌਰ ਵਾਪਿਸ ਦਿੱਲੀ ਆ ਗਏ। ਉਹਨਾਂ ਨੇ ਦਵਾਈਆਂ ਖਾਣੀਆਂ ਬੰਦ ਕਰ ਦਿੱਤੀਆਂ। Satguru Jagjit Singh Ji ਨੇ 4 ਦਿਨਾਂ ਬਾਅਦ ਬੀਬੀ ਗੁਰਵਿੰਦਰ ਕੌਰ ਜੀ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ। ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਨੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਮੈਨੂੰ ਬੱਚੇ ਦੀ ਦਾਤ ਬਖਸ਼ੋ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਦੁੱਧ ਵਿੱਚ ਅੱਗ ਪਾ ਕੇ ਪੀ ਲੈ। ਇਸ ਤੋਂ ਬਾਅਦ ਉਹਨਾਂ ਦੀ ਨੀਂਦ ਖੁੱਲ੍ਹ ਗਈ। ਉਹ ਬੜੇ ਹੈਰਾਨ ਹੋਏ ਕਿ ਮੈਂ ਦੁੱਧ ਵਿੱਚ ਅੱਗ ਪਾ ਕੇ ਕਿਸ ਤਰ੍ਹਾਂ ਪੀਵਾਂ। ਗੁਰਵਿੰਦਰ ਕੌਰ ਨੇ ਆਪਣੀ ਮਾਤਾ ਜੀ ਨੂੰ ਦੱਸਿਆ ਕਿ ਮੈਨੂੰ ਸੱਚੇ ਪਾਤਸ਼ਾਹ ਜੀ ਨੇ ਦੁੱਧ ਵਿੱਚ ਅੱਗ ਪਾ ਕੇ ਪੀਣ ਦਾ ਹੁਕਮ ਕੀਤਾ ਹੈ, ਮੈਂ ਦੁੱਧ ਵਿੱਚ ਅੱਗ ਪਾ ਕੇ ਕਿਸ ਤਰ੍ਹਾਂ ਪੀਵਾਂ? ਉਸਦੇ ਮਾਤਾ ਜੀ ਨੇ ਕਿਹਾ ਕਿ ਤੂੰ ਲੱਕੜ ਬਾਲ ਕੇ ਉਸ ਦਾ ਭਖਦਾ ਹਿੱਸਾ ਦੁੱਧ ਵਿੱਚ ਪਾ ਕੇ ਪੀ ਲਿਆ ਕਰ। ਗੁਰਵਿੰਦਰ ਕੌਰ ਨੇ ਇਸੇ ਤਰ੍ਹਾਂ ਹੀ ਕੀਤਾ। ਸਤਿਗੁਰੂ ਜੀ ਦੀ ਕਿਰਪਾ ਨਾਲ ਕੁਝ ਦਿਨਾਂ ਬਾਅਦ ਹੀ ਉਸ ਨੂੰ ਬੱਚਾ ਹੋਣ ਦੀ ਉਮੀਦ ਹੋ ਗਈ। ਧੰਨ ਹਨ ਕੋਤਕਹਾਰ ਗਰੀਬ ਨਿਵਾਜ ਇੱਛਾ ਪੁਰਖ ਸੱਚੇ ਪਾਤਸ਼ਾਹ Satguru Jagjit Singh Ji. ਧੰਨ ਹਾਜ਼ਰਾ ਹਜ਼ੂਰ ਪਹਿਰਾ ਦਾ ਮਾਲਕ ਅਕਾਲ ਪੁਰਖ Satguru Jagjit Singh Ji, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।